ਤੁਸੀਂ ਬੋਲੋ।
ਬਾਈ ਜੀ, ਬਹੁਤ ਮਾੜੀ ਸਥਿਤੀ ਹੈ ਪਰ ਜੋ ਵੀ ਤੁਹਾਡੇ ਵਿਚਾਰ।
ਬਿਲਕੁਲ ਬਿਲਕੁਲ ਬਾਈ ਜੀ, ਇਹੋ ਜਿਹਾ ਕਲਾਕਾਰ ਬਾਈ ਜੀ ਕਦੇ ਕਦੇ ਜਨਮ ਲੈਂਦਾ ਬਾਈ ਜੀ। ਬਹੁਤ ਵੱਡੀ ਸ਼ਖਸੀਅਤ ਸੀ ਸਾਡੇ ਕਲਾਕਾਰਾਂ ਵਿੱਚ, ਬਹੁਤ ਵੱਡਾ ਨਾਂ ਸੀ ਇਸ ਬੰਦੇ ਦਾ, ਰਾਜਵੀਰ ਦਾ। ਤੇ ਬਾਕੀ ਹੁਣ ਤੁਸੀਂ ਸਾਰੇ ਅਰਦਾਸ ਕਰੋ ਬਾਈ ਜੀ, ਚੈਨਲਾਂ ਵਾਲੇ ਵੀ, ਅਸੀਂ ਲੋਕ ਵੀ, ਸਾਰੇ ਆਮ ਸਿਵ ਲੋਕ ਲੋਕ ਵੀ ਨੇ ਜਿਹੜੇ ਸਾਰੇ, ਆਪਾਂ ਸਾਰੇ ਅਰਦਾਸ ਕਰੀਏ ਵੀ ਰਾਜਵੀਰ ਜਵੰਦਾ ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਵਿੱਚ ਰੱਖੇ ਬਾਈ ਜੀ। ਪਿੱਛੇ ਪਰਿਵਾਰ ਨੂੰ ਸੁੱਖ ਸਾਂਦ ਰਹੇ ਹਮੇਸ਼ਾ ਬਾਈ ਜੀ, ਉਹਨਾਂ ਦੇ ਬੱਚੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਹੈ। ਬਾਕੀ ਸੰਦੀਲਾ ਸਾਹਿਬ ਨਾਲ ਖੜੇ ਆ।
ਇਹ ਵੈਸੇ ਆਪਾਂ ਜਿਵੇਂ ਕਹਿੰਦੇ ਨੇ ਅਸਹਿ ਤੇ ਅਕਹਿ ਦੁੱਖ ਨਾ, ਉਹ ਸੰਗੀਤ ਇੰਡਸਟਰੀ ਸਾਰੀ ਪੰਜਾਬੀ, ਸਾਰੇ ਪੰਜਾਬੀ ਸੰਗੀਤ ਜਗਤ ਵਿੱਚ ਫੈਲਿਆ, ਕਿਉਂਕਿ ਇਸ ਤੋਂ ਵੱਡਾ ਦੁੱਖ ਨਹੀਂ ਵਾਪਰ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਕੋਈ ਬੰ- ਬੰਦਾ ਬੁਲੰਦੀ ਤੇ ਹੁੰਦਾ, ਉਹਦੀ ਕੰਟਰੋਵਰਸੀ ਬਹੁਤ ਹੁੰਦੀ ਆ। ਕੋਈ ਉਹਨੂੰ ਮਾੜਾ ਕਹਿੰਦਾ, ਕੋਈ ਚੰਗਾ ਕਹਿੰਦਾ। ਇੱਕ ਵਾਹਿਦ ਐਸਾ ਕਲਾਕਾਰ ਆ ਜਿਹਦੇ ਵਾਸਤੇ ਹਰ ਇੱਕ ਬ- ਇਨਸਾਨ ਨੇ ਦੁਆ ਕੀਤੀ, ਹਰ ਇੱਕ ਇਨਸਾਨ ਨੂੰ ਚੰਗਾ ਕੀਤਾ। ਕਦੀ ਵੀ ਉਹਦੀ ਕਦੀ ਕਿਸੇ ਦੀ ਮਾੜੀ ਜਾਂ ਕਿਤੇ ਪ੍ਰੋਗਰਾਮ ਤੇ ਜਾਂ ਕਿਸੇ ਕੰਪਨੀ ਨਾਲ ਜਾਂ ਕਿਸੇ ਸਰੋਤੇ ਨਾਲ ਕਦੀ ਵੀ ਸੁਣੀ ਨਹੀਂ ਸੀ। ਵੈਸੇ ਇੰਨੇ ਵੀ ਨਿਮਰਤਾ ਵਾਲਾ ਇੰਨਾ ਵੱਡਾ ਕਲਾਕਾਰ ਜਾਣਾ, ਇਹ ਤੋਂ ਵੱਡਾ ਦੁੱਖ ਹੋ ਨਹੀਂ ਸਕਦਾ। ਤੇ ਅਸੀਂ ਤਾਂ ਅਰਦਾਸ ਕਰਦੇ, ਤੁਸੀਂ ਵੀ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮਾਲਕ ਬਲ ਬਖਸ਼ੇ ਤੇ ਆਤਮਾ ਨੂੰ ਸ਼ਾਂਤੀ ਬਖਸ਼ੇ। ਬਹੁਤ ਵੱਡਾ ਦੁੱਖ ਹੈ ਜੀ, ਯਾਨੀ ਇਸ ਤੋਂ ਵੱਡਾ ਦੁੱਖ ਜਦੋਂ ਕਹਿੰਦੇ ਵੀ ਇੱਕ ਮਾਪਿਆਂ ਤੇ ਮੈਂ ਪੁੱਤ ਦੀ ਅਰਥੀ ਦਾ ਭਾਰ, ਇਹ ਤੋਂ ਵੱਡਾ ਦੁਨੀਆ 'ਚ ਭਾਰ ਨਹੀਂਗਾ। ਉਹ ਮਾਪੇ ਜਾਣਦੇ ਵੀ ਜਿੰਨਾ ਉਹ ਭਾਰ
ਵੈਸੇ ਮੈਂ ਦੇਖਿਆ ਬਾਈ ਜੀ ਵੀ ਚੈਨਲਾਂ ਵਾਲੇ ਤੁਹਾਡਾ ਬੜਾ ਸਾਥ ਮਿਲਿਆ, ਸਾਰਿਆਂ ਨੇ ਦੁੱਖ ਸੁੱਖ 'ਚ ਬੜੀ ਸਾਂਝ ਪਾਈ ਹੈ ਬਾਈ ਜੀ। ਤੁਸੀਂ ਚੈਨਲਾਂ ਵਾਲਿਆਂ ਨੂੰ ਨੂੰ ਇੰਨਾ ਕੁ ਸਹਾਰਾ ਦਿੱਤਾ ਵੀ ਹਰ ਇੱਕ ਬੰਦੇ ਨੇ ਉਹਨਾਂ ਦੀ ਖਾਤਰ ਅਰਦਾਸ ਕੀਤੀ ਹੈ। ਤੁਹਾਡੀ ਆਵਾਜ਼ ਪਹੁੰਚਦੀ ਸੀ, ਹਰ ਬੰਦਾ ਅਰਦਾਸ ਕਰਦਾ ਸੀ। ਬਾਕੀ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਵਿੱਚ ਰੱਖੇ ਬਾਈ ਜੀ। ਆਜੋ ਬਾਈ ਜੀ, ਦੋ ਸ਼ਬਦ ਬੋਲੋ।
ਆ ਆਤਮਾ ਆਤਮਾ।
ਆਤਮਾ ਜੀ।
ਆਤਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੁੱਖ ਦੀ ਗੱਲ ਹੈ ਜੀ ਵੀ ਜਾਣਾ ਤਾਂ ਹਰ ਇੱਕ ਨੇ ਹੈ। ਇੱਕ ਪੱਕਾ ਫਲ ਚਲੇ ਜਾਵੇ, ਥੋੜ੍ਹਾ ਜਿਹਾ ਬੰਦੇ ਨੂੰ ਧਰਵਾਸਾ ਹੋ ਜਾਂਦਾ। ਜਦੋਂ ਕੱਚਾ ਫਲ ਇੱਕਣ ਟੁੱਟਦਾ, ਅੱਜ ਉਹਦਾ ਦੁਨੀਆ 'ਤੇ ਨਾਂ ਗੂੰਜ ਰਿਹਾ ਸੀ।
ਹੂੰ।
ਬੜੇ ਦੁੱਖ ਨਾਲ ਕਿਹਾ ਜਾ ਰਿਹਾ ਕਿ ਅਸੀਂ ਉਮਰ ਦੇ ਵਿੱਚ ਉਹਦੇ ਨਾਲ ਵੱਡੇ ਹਾਂ, ਪਰ ਛੋਟੇ ਦੇ ਦੁੱਖ ਉੱਤੇ ਆ ਕੇ ਸਾਨੂੰ ਬਹੁਤ ਦੁੱਖ ਹੋ ਰਿਹਾ। ਉਸ ਪਰਿਵਾਰ ਦੇ ਨਾਲ ਸਾਡਾ ਅਸੀਂ ਹਮਦਰਦੀ ਵੀ ਕਰਦੇ ਹਾਂ ਔਰ ਮਾਲਕ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਭਾਣਾ ਮੰਨਣ ਦਾ ਬਲ ਬਖਸ਼ੇ।
ਆਜੋ।